ਫੇਮਸ ਹੈ ਦਵਾਈ ਇਹ, ਕਹਿੰਦੇ ਕੰਮ ਬਹੁਤ ਕਰਦੀ ਹੈ ਝੰਡਾ ਰੋਗ ਤੋਂ ਇਹ। ਇਹ ਕੀ ਕਹਿੰਦਾ ਸੀ?
ਮੈਂ ਕਿਹਾ ਕੁੱਟ ਕੇ ਨਹੀਂ ਦਵਾ ਦਿੰਦੀਆਂ ਇੱਧਰ ਨੂੰ ਇਹਨਾਂ ਨੂੰ ਦੋਨਾਂ ਨੂੰ।
ਉਹ ਤੂੰ ਮੈਂ ਕਹਿੰਦਾ ਇਹ ਤਾਂ ਗੱਲ ਕਰ ਮਾਲੂ ਦੇ ਮੁੰਡੇ ਦੇ 4 ਰੁਪਏ ਪਾਣੀ ਦੀ ਜਮਾ ਟੱਪ ਨਹੀਂ ਸੀ ਚੱਲਦਾ।
ਤੇੜਾਂ 'ਚ ਪਾਣੀ ਤੁਰਦਾ ਨਹੀਂ ਬਹੁਤ ਆ।
ਇਹ ਸਕੀਮੀ ਨੇ ਇੱਕ ਹੋਰ ਆ ਨਾ।
ਆਪਾਂ ਵੀ ਬੁੜਿਆਂ ਤੋਂ ਕਹਾਵਤਾਂ ਹੀ ਸੁਣੀਆਂ ਹੋਈਆਂ ਨੇ। ਬਾਕੀ ਜਿੱਦਣ ਇਹ ਆ ਜਾਂਦੇ ਆ, ਦੇਖਿਆ ਮੈਂ ਉਹ 5 7 10 ਰੋਜ਼ ਹੀ ਆਹ ਕੰਮ ਹੋ ਜਾਂਦਾ, ਜਾਨੂੰ ਢੋਲੀ ਚੱਕੀ ਦੀ ਆ ਸਪਰੇਅ ਕਰਨ ਨੂੰ। ਆਪਾਂ ਆ ਗਏ ਮੀਂਹ ਤੋਂ ਬਾਅਦ ਦੂਜੀ ਮੋਟਰ ਤੇ। ਆ ਤੁਹਾਨੂੰ ਦਿਖਾਉਣਾ ਤੇਲੇ ਰਿਓ ਪਾਉਣ ਦਾ ਨਤੀਜਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਫੇਰ ਝੰਡਾ ਰੋਗ ਤੋਂ ਦੂਜੀ ਵਾਰੀ ਦਵਾਈ ਪਾਉਣ ਲੱਗੇ ਆ। ਹੁਣ ਐਤਕੀਂ ਰਲਾ ਕੇ ਪਾਉਣੀ ਆ ਮਿੱਟੀ 'ਚ, ਕੀਟਾਜ਼ਿਨ ਪਾਉਣ ਲੱਗੇ ਆ। ਇਹ ਬਹੁਤ ਫੇਮਸ ਹੈ ਦਵਾਈ ਇਹ, ਕਹਿੰਦੇ ਕੰਮ ਬਹੁਤ ਕਰਦੀ ਹੈ ਝੰਡਾ ਰੋਗ ਤੋਂ ਇਹ। ਬਾਕੀ ਦੇਖਦੇ ਆ ਐਂਡ ਤੱਕ ਕੀ ਰਿਜ਼ਲਟ ਦਊਗੀ। ਮਿੱਟੀ 'ਚ ਪਾਉਣ ਨਾਲ ਕਹਿੰਦੇ ਜ਼ਿਆਦਾ ਫਾਇਦਾ ਕਰਦੀ ਆ, ਇਸ ਕਰਕੇ ਐਤਕੀਂ ਮਿੱਟੀ 'ਚ ਰਲਾਉਣ ਲੱਗੇ ਆ। ਇਹ ਪੈਣੀ ਆ 1 ਕਿੱਲੇ ਦੀ, ਮੰਨ ਲਓ ਇਹ 2 ਕਿੱਲਿਆਂ ਦਾ ਲੀਟਰ ਆ ਇਹ, ਤੇ ਆਪਾਂ 8 ਵਿੱਘਿਆਂ 'ਚ ਪਾ ਦੇਣਾ। ਦੇਖੋ ਰਿਜ਼ਲਟ। ਬਾਕੀ ਹਜੇ ਤੱਕ ਤਾਂ ਫਿਲਹਾਲ ਬਚਾਅ। ਟੋਟਲ ਖੇਤ ਦੇ ਵਿੱਚ ਵੱਧ ਤੋਂ ਵੱਧ 10 ਬੂਝੇ ਨੇ ਜਿਹੜੇ ਜਿਨ੍ਹਾਂ ਨੇ ਝੰਡਾ ਕੱਢਿਆ ਹੋਇਆ, ਬਾਕੀ ਹਜੇ ਤੱਕ ਬਚਾਅ ਵਾ। ਇਹ ਇੱਥੇ ਇੱਕ ਪਤਾ, ਇੱਕ ਤਾਂ ਉਹ ਦੀਂਹਦੇ ਆ, ਇਹ 'ਚ ਘੱਟ ਦੀਂਹਦਾ ਫੋਨ 'ਚ, ਬਾਕੀ ਨੇੜੇ ਹੋ ਕੇ ਦਿਖਾਵਾਂਗੇ। ਕਰਦੇ ਕਰਦੇ ਹੋਰ ਫੇਰ ਇੱਕ ਵਾਰੀ ਇੱਧਰੋਂ ਉੱਧਰ ਨੂੰ ਪਲਟੀ ਮਾਰ ਦਾਂਗੇ, ਸਾਰੀ ਰਲ ਜੂਗੀ। ਚੱਲ ਹੁਣ ਇੱਧਰੋਂ ਉੱਧਰ ਨੂੰ ਲੈ ਜਾ ਇੱਕ ਵਾਰੀ। ਹੱਥ ਰੱਖੀਂ ਇੱਕੋ ਜਿਹਾ, ਜਿਹਦੇ ਨਾਲ ਐਂਡ ਤੇ ਮਾੜੀ ਮੋਟੀ ਕਿਲੋ ਖੰਡ ਵੱਧ ਜੂਗੀ, ਉਹਦਾ ਸਰਜੂ, ਘਟੀ ਦਾ ਔਖਾ ਹੋ ਜੂਗਾ। ਚੱਲ ਚੱਲ ਬਸ ਪਾ ਲਾ ਹੁਣ ਇੱਥੇ, ਇਹਦੇ ਪੱਲੀ ਤੇ ਆਹ ਰੱਖ ਦੇ ਇੱਟ, ਝੋਲੀ ਇੱਥੇ ਆ ਪਈ ਆ। ਲੈ ਬਈ ਲਾਤਾ ਪਾਉਣ। ਫਾਂਟ ਛੋਟੀ ਰੱਖ ਹੁੰਦੀ ਆ, ਕਿਉਂ ਮਿੱਟੀ ਪਾ ਹੁੰਦੀ ਆ ਥੋੜੀ ਥੋੜੀ ਜਮਾਂ ਹੀ ਨਾ ਮਾਤਰ ਜੀ। ਹਵਾ ਚੱਲਦੀ ਆ ਇੱਧਰ ਨੂੰ ਉੱਧਰ ਨੂੰ ਉੜ ਉੜ ਜਾਈ ਜਾਂਦੀ ਆ। ਝੰਡੇ ਪੱਤੇ ਕਿੰਨੇ ਕੁ ਕੱਢੇ ਹੋਏ ਆ। ਇੱਕ ਤਾਂ ਇੱਥੇ ਇੱਕ ਦੀਂਹਦਾ ਰੰਗ ਦਾ ਫਰਕ ਆ, ਦੇਖੋ ਜਿੱਥੇ ਜ਼ਿਆਦਾ ਪੀਲਕ ਮਾਰਦੀ ਆ। ਆਹ ਕਿਆਰੇ ਦੇ ਵਿੱਚ ਗਿਣਵੇਂ 10 ਕੁ ਬੂਟੇ ਹੋਣਗੇ, 10 ਨਹੀਂ ਹੱਦ 12 15 ਲਾ ਲਓ। ਇੱਧਰ ਕੋਈ ਨਹੀਂ ਹੈਗਾ, ਇਹ ਅੱਧ ਤੋਂ ਪਰੇ ਪਰੇ ਆ ਵਿਚਾਲੇ ਵਿਚਾਲੇ ਜੇ ਨੇ। ਤੇ ਪਰਲੇ ਕਿਆਰੇ ਦੇ ਵਿੱਚ ਸਿਰੇ ਵਾਲੇ 'ਚ ਉਹਦੇ 'ਚ ਵੀ 3 4 5 ਕੁ ਬੂਝੇ ਹੋਣਗੇ ਬਸ, ਇਹਦੇ 'ਚ ਹੀ ਆ ਜਿਹੜੇ ਹੈਗੇ ਥੋੜੇ ਜਿਹੇ।
ਬਾਕੀ ਦੇਖੋ ਟੋਟਲ ਕਿੰਨੇ ਕੁ ਬੂਝੇ ਨਿਕਲਦੇ ਆ, ਗਿਣਤੀ ਰੱਖਾਂਗੇ ਕੀ ਫਰਕ ਪਿਆ। ਕੁਛ ਆ ਦਵਾਈ 3 ਦਿਨ ਲੇਟ ਹੋ ਗਈ, 3 ਕਿ 4 ਦਿਨ ਹੀ ਲੇਟ ਹੋ ਗਈ। 3 ਦਿਨ ਤਾਂ ਆਪਣੇ ਮੋਟਰ ਵਾਲੀ ਲਾਈਟ ਨਹੀਂ ਆਈ, ਉਹਦੇ ਕਰਕੇ ਪਾਣੀ ਹੈ ਨਹੀਂ ਸੀ। ਹੁਣ ਪਾਣੀ ਹੋਣਾ ਜ਼ਰੂਰੀ ਵੀ ਵਿੱਚ ਰਲ ਜਾਂਦੀ, ਕੋਈ ਫਾਂਟ ਰਹਿ ਜਾਵੇ ਮਾੜੀ ਮੋਟੀ ਵੀ ਰਲ ਜਾਂਦੀ ਆ ਪੂਰੀ ਵਧੀਆ। ਇਸ ਕਰਕੇ 4 ਦਿਨ ਸਮਝ ਲਓ ਲੇਟ ਹੋ ਗਈ ਦਵਾਈ ਆਪਣੀ। ਬਾਕੀ ਪਹਿਲਾਂ ਪਾਈ ਵੀ ਹੋਈ ਆ, ਦੇਖਦੇ ਆ ਕੀ ਬਣਦਾ। ਇੱਕ ਝੋਲੀ ਪਾਤੀ ਉਹਨੂੰ, ਮੈਂ ਕਿਹਾ ਤੂੰ 3 ਝੋਲੀਆਂ ਬਣਾ ਲਾ, ਕਈ ਵਾਰੀ ਹੱਥ ਮਾੜਾ ਮੋਟਾ ਵੱਧ ਘੱਟ ਜਾਂਦਾ, ਫਿਰ ਮੁੜ ਕੇ ਘਟੇ ਨਾ ਨਾ, ਇਹ ਗੱਲਬਾਤ ਹੋ ਜਾਂਦੀ ਆ। ਚੱਲਦੇ ਹੁਣ ਦੂਜੀ ਮੋਟਰ ਤੇ, ਦੇਖ ਕੇ ਆਉਨੇ ਆ, ਉਧਰ ਭਰ ਗਿਆ, ਉਧਰ ਵੀ ਅੱਜ ਰਿਓ ਪਾਉਣਾ।
ਕਿੱਥੋਂ ਪੈਣਾ ਯਾਰ,
ਆਹ ਕੀ ਕਹੀ ਜਾਂਦਾ
ਮੀਂਹ ਕਿੱਥੋਂ ਪੈਣਾ?
ਆ ਕੀ ਕਹਿੰਦਾ?
ਮੈਤਰੀ ਦੇ ਪਿੱਛੇ ਹੀ ਦੇਖਣ ਵਾਲੀ
ਉਹ ਨਹੀਂ, ਆ ਕੀ ਕਹਿੰਦਾ?
ਨਾ, ਆਹ ਕੀ ਕਹਿੰਦਾ ਸੀ?
ਕਹਿੰਦਾ ਕਹਿੰਦਾ ਤੀਵੀਆਂ ਤਾਂ ਦਵਾਲ ਦੀਆਂ ਤੀਵੀਆਂ। ਮੈਂ ਕਿਹਾ ਕੁੱਤੇ ਕਹਿੰਦਾ ਨਹੀਂ ਦਵਾਲ ਕੇ ਦਵਾਲ ਦਿੰਦੀਆਂ ਇੱਧਰ ਨੂੰ, ਇਹਨਾਂ ਨੂੰ ਦੋਨਾਂ ਨੂੰ।
ਫਿਰ ਜਾਓ।
ਉੱਥੇ ਖੇਤ ਕਿਸੇ ਦਾ।
ਹੋਰ
ਉਹ ਤੂੰ ਮੈਂ ਕਹਿੰਦਾ ਇਹ ਤਾਂ ਗੱਲ ਕਿਆ ਕਹਿੰਦਾ, ਜਿਹੜਾ ਮਾੜਾ ਮਾੜਾ ਬੱਦਲਾਂ ਤੂੰ ਰੋਕ ਦਿੰਦਾ, ਤੇਰੀ ਪਿੱਠ ਦੇ ਕੇ ਭਰ ਜਾਂਦਾ ਉਹ।
ਝੱਗਾ ਚੱਕੀ ਬੈਠਾ ਰਹਿੰਦਾ ਵਾ, ਦੇ ਲਾ ਪ੍ਰੂਫ ਤੌਰ ਤੇ।
ਹੋਰ ਜੱਗਾ
ਇਹ ਨਿਊ ਹਾਲੈਂਡ ਦੇ ਚਰਚੇ ਨੇ। ਹਾਂ,
ਨਹੀਂ, ਮੈਨੂੰ ਪਰਸੋਂ ਮਿਲਿਆ ਸੀ, ਕਹਿੰਦਾ ਤੇੜਾਂ ਪਾੜ ਗਈਆਂ ਬਈ ਪਾਣੀ ਹੈ।
ਉਹ ਪਾਣੀ ਹੈ ਨਹੀਂ ਜਮੀ ਉਹਦੇ ਖੇਤ।
ਕਹਿੰਦਾ ਜੇ ਅੱਜ ਕੱਲ ਪਰਸੋਂ ਦੀ ਰਾਤ ਦੀ ਗੱਲ ਆ,
ਇਹਨਾਂ ਦੇ ਤਾਂ ਕੀ ਹਾਲ ਆ, ਮਾਲੂ ਦੇ ਮੁੰਡੇ ਦੇ ਚਾਰ ਦਰਵੇ ਪਾਣੀ ਨਹੀਂ ਜਮੇ, ਟੱਪ ਨਹੀਂ ਚੱਲਦਾ।
ਤੇੜਾਂ 'ਚ ਪਾਣੀ ਤੁਰਦਾ ਨਹੀਂ ਬਹੁਤ ਆ।
ਤੇਰੀ ਮੋਟਰ ਖੜੀ ਨਹੀਂ ਪਹਿਲਾਂ।
ਕਿਹਦੀ?
ਇਹ ਸਕੀਮੀ ਨੇ ਇੱਕ ਹੋਰ ਆ ਨਾ,
ਉਹ ਵੀ ਮੋਟਰ ਸੜ ਗਈ ਉਹਨਾਂ ਦੀ ਫੇਰ।
ਹਾਂ,
ਸਾਰੇ ਘਰਾਂ 'ਚ ਪਾਣੀ ਪੈਂਦਾ ਸਾਰਿਆਂ 'ਚ ਹੀ।
ਸਾਰੇ ਵਾਲੇ ਦੇ ਤਾਂ ਕਿਸੇ ਦੇ ਵੀ ਨਹੀਂ ਭਰਦਾ, ਸਾਰੇ ਉਹਨਾਂ ਦੇ ਵੀ, ਲੰਬੜਦਾਰ ਦੇ ਵੀ ਸਾਰਿਆਂ 'ਚ ਹੀ ਪੈਂਦਾ
ਆ ਦਿਆਲ ਵਾਂਗੂ
ਆ ਖੂਹ ਵਾਲੇ ਦੀ ਮੋਟਰ ਚੱਲੀ ਨਹੀਂ ਕੁਲਵੰਤ ਕਹਿੰਦਾ।
ਹੁੰਦਾ।
ਕਿਹੜੀ?
ਪ੍ਰੋਬਲਮ ਆ ਗਈ।
ਆਹੋ, ਪਾਲ ਵਾਲੀ।
ਪਰਸੋਂ ਜਿਹਦੇ ਚ ਪਾ ਕੇ ਆਉਂਦਾ ਸੀ ਕੁਲਵੰਤ,
ਆ ਨੰਕੇ ਗਏ ਇੱਥੇ ਕੁਲਵੰਤ, ਮੈਂ ਪੁੱਛਿਆ ਸੀ।
ਉਹ ਕਈ ਵਾਰ ਜੋੜ ਜੂੜ ਮੱਚ ਜਾਂਦਾ ਮੋਟਰ ਦਾ ਪਤਾ ਲੱਗ।
ਰੋਜ਼ ਹੀ ਆਹ ਕੰਮ ਹੋ ਜਾਂਦਾ, ਜਾਨੂੰ ਢੋਲੀ ਚੱਕੀ ਦੀ ਆ ਸਪਰੇਅ ਕਰਨ ਨੂੰ, ਜਾਨੂੰ ਹਵਾ ਚੱਲ ਪੈਂਦੀ ਆ ਨਾ, ਫੇਰ ਹਵਾ ਚੱਲ ਪਈ। ਇੱਕ ਢੋਲੀ ਕਰੀ ਆ, ਇੱਕ ਢੋਲੀ ਕਰਕੇ ਹਥਿਆਰ ਛੱਡਣੇ ਪੈ ਗਏ। ਬੱਦਲ ਜਿਹਾ ਉੱਠਿਆ ਇਧਰੋਂ ਪਿੱਛੋਂ ਵਧੀਆ, ਜੇ ਦੇ ਦੇਵੇ ਰੱਬ ਸਾਥ। ਲਾਈਟ ਵੀ ਸੋਹਣੀ ਚੱਲਦੀ ਆ ਹੁਣ ਤਾਂ, ਕੱਲ ਦੀ ਚੱਲੀ ਜਾਂਦੀ ਆ ਹਜੇ ਤੱਕ। ਕਹਿੰਦੇ ਤਾਂ ਹੈਗੇ ਆ, ਕਹਿੰਦੇ 24 ਘੰਟੇ ਵਾਂਗੂ ਜਾਣੀ 3 ਵਾਰੀਆਂ ਦਵਾਂਗੇ ਘੱਟੋ ਘੱਟ। ਜੇ ਅੱਜ 3 ਵਾਰੀਆਂ ਆ ਗਈਆਂ, ਕੱਲ ਨੂੰ ਫਿਰ ਦੁਪਹਿਰ ਵਾਲੀ ਵਾਰੀ ਆ, ਚੱਲ ਨੇੜੇ ਲੱਗ ਜੂ ਕੰਮ ਆਪਣਾ। ਸਵੇਰ ਦਾ 2 3 4 5, 5 ਕਿਆਰੇ ਭਰਤੇ, 6ਵੇਂ ਕਿਆਰੇ ਨੂੰ ਪਾਣੀ ਪੈਂਦਾ, ਇੰਨਾ ਫਰਕ ਪੈ ਗਿਆ। ਜਾਣੀ ਹੋਰ ਚੱਲ ਗਈ ਜੇ ਇੱਕ ਵਾਰੀ, 2 ਕਿਆਰੇ ਹੋਰ ਭਰ ਜਾਣਗੇ।
ਬਾਕੀ ਜਿੱਦਣ ਇਹ ਆ ਜਾਂਦੇ ਆ, ਦੇਖਿਆ ਮੈਂ, ਉਹ 5, 7, 10 ਘੰਟੇ ਦੇ ਅੰਦਰ ਅੰਦਰ ਮੀਂਹ ਪੈ ਜਾਂਦਾ ਹੁੰਦਾ। ਬਹੁਤ ਜਹਾਜ਼ ਫਿਰਦਾ। ਜਦੋਂ ਲੋੜ ਆ ਕਿਤੇ ਬਾਹਰ ਅੰਦਰ ਜਾਣਾ, ਉਦੋਂ ਆਉਂਦੇ ਨਹੀਂ ਪਤੰਦਰ ਇਹ। ਹੁਣ ਇਹ ਵੀ ਤੁਰੇ ਫਿਰਦੇ ਆ ਇੱਥੇ। ਆਉਂਦਾ ਇਹਨਾਂ ਨਾਲ ਮੀਂਹ ਕਿ ਨਹੀਂ ਬਈ? ਆਪਾਂ ਤਾਂ ਸੁਣਿਆ ਹੀ ਆ ਬਜ਼ੁਰਗਾਂ ਤੋਂ ਵੀ ਜਦੋਂ ਇਹ ਜਹਾਜ਼ ਜੇ ਆ ਜਾਣ, ਇਹ ਮੀਂਹ ਮੰਗਦੇ ਆ ਤਾਂ ਮੀਂਹ ਆਉਂਦਾ ਹੁੰਦਾ। ਬੱਦਲ ਪੂਰਾ ਬਣਿਆ ਹੋਇਆ ਤੇ ਇਹਨਾਂ ਨੇ ਵੀ ਪੂਰੀ ਐ ਇਕੱਠਾ ਹੀ ਆਇਆ ਗਰੁੱਪ ਇਹਨਾਂ ਦਾ। ਹਜ਼ਾਰਾਂ ਦੀ ਗਿਣਤੀ 'ਚ ਹੋਣਗੇ। ਦੇਖੋ ਇੰਨੇ ਕੁ ਏਰੀਏ ਦੇ ਵਿੱਚ ਇੱਥੇ ਤੱਕ ਪੂਰੇ ਇਹੀ ਨੇ। ਇੱਕ ਨਾ ਆਪਾਂ ਤੇਲ ਦੇ ਵਿੱਚ ਸਵੇਰਿਓਂ ਹੁਣ ਤੇਲ ਪੈਣ ਲੱਗ ਗਈ, ਤੇਲ 'ਚ ਰਿਓ ਪਾਉਣ ਦਾ ਦੇਖੋ ਕਿੰਨੇ ਜਿੱਥੇ ਜਿੱਥੇ ਫਾਂਟਾਂ ਲੰਘੀਆਂ ਹੋਈਆਂ, ਸਾਰੀਆਂ ਨੋਕਾਂ ਮੱਚੀਆਂ ਹੋਈਆਂ ਨੇ। ਇੱਧਰੋਂ ਸ਼ੁਰੂ ਕਰਿਆ ਸੀ ਇਹਨਾਂ ਨੇ ਆਹ ਕਿਆਰੇ 'ਚੋਂ, ਇੱਥੇ ਰਲਾਇਆ ਸੀ ਆਪਣੇ ਵਾਲੇ, ਇੱਥੇ ਰਿਓ ਰਲਾ ਕੇ ਜਿਉਂ-ਜਿਉਂ ਪਰੇ ਨੂੰ ਜਾਈ ਗਏ ਨੇ, ਸਿਰੇ ਵਾਲੇ ਕਿਆਰੇ ਦੇ ਵਿੱਚ ਬਿਲਕੁਲ ਨਹੀਂ ਹੈਗਾ। ਬਾਕੀ ਸਾਰੇ ਕਿਆਰਿਆਂ ਦੇ ਵਿੱਚ ਆ ਦੇਖੋ ਲੈ, ਘੱਟੋ ਘੱਟ ਉੱਪਰੋਂ 2-2 3-3 ਇੰਚ ਸਾਰੇ ਨੋਕਾਂ ਮੱਚੀਆਂ ਹੋਈਆਂ ਜਿੱਥੋਂ ਜਿੱਥੋਂ ਲੰਘੇ ਹੋਏ ਨੇ। ਆ ਪਤਾ ਲੱਗਦਾ ਨਾ, ਬਿਲਕੁਲ ਸੈਂਟਰ ਸਕਰੀਨ ਤੇ ਦੇਖੋ ਸਾਰੇ ਬੂਝੇ ਆਈ ਨੇ। ਆਹ ਲਾਈਨ ਚ ਆਹ ਫਾਂਟ ਚ ਗਏ ਹੋਏ ਨੇ, ਆਹ ਮੱਚੀ ਹੋਈ ਆ, ਉਦੋਂ ਬਾਅਦ ਆਹ ਹੋ ਗਈ, ਇਹ ਆਹ ਹੋ ਗਈ, ਇੱਧਰ ਆਹ ਹੋ ਗਈ। ਉਦੋਂ ਬਾਅਦ ਸਿੱਟਦੇ ਰੱਬਾ ਸਿੱਟਦੇ ਮੀਂਹ, ਕੱਢਦੇ ਘਾਪੇ ਪੂਰੇ ਤੂੰ ਵੀ ਜਿਹੜੇ ਰਹਿੰਦੇ ਨੇ। ਪੂਰਾ ਠੰਡਾ ਹੋ ਜੂ ਮੌਸਮ, ਨਾਲੇ ਜਿਹੜਾ ਔੜ ਲੱਗੀ ਹੋਈ ਆ ਉਹ ਸਹੀ ਹੋ ਜੂਗੀ। ਚੱਕ ਦੇ ਕੰਮ ਨੂੰ। ਇੱਧਰ ਦੇਖ ਕੇ ਤਾਂ ਲੱਗਦਾ ਵੀ ਰੱਬ ਕਰੂ ਖੁਸ਼ ਸਾਰਿਆਂ ਨੂੰ। ਸ਼ਹਿਰ ਵਾਲੇ ਪਾਸੇ ਪੂਰੇ ਐਨ ਘੈਂਟ ਮੌਸਮ ਬਣਿਆ ਹੋਇਆ। ਫਰੂਟ ਮੰਡੀ। ਰੱਬਾ ਪਾ ਦੇ ਮੀਂਹ, ਪਾ ਦੇ, ਪਾ ਦੇ, ਪਾ ਦੇ। ਥੋੜਾ ਜਿਹਾ ਹੀ ਆ ਹਜੇ ਤਾਂ, ਬਣ ਜਵੇ ਗੱਲ। ਵਧੀਆ ਰਹਿ ਗਏ, ਸਪਰੇਅ ਵਾਲਾ ਕੰਮ ਛੱਡਿਆ ਵਿਚਾਲੇ, ਹਜੇ ਤਾਂ ਢੋਲੀ ਕੀ ਲਾਈ ਸੀ, ਨਹੀਂ ਤਾਂ ਉਹ ਵੀ ਪੈਸੇ ਖੇਹ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ। ਵਧੀਆ ਰੰਗ ਬੰਨੇ ਹੋਏ ਨੇ। ਆਪਾਂ ਆ ਗਏ ਮੀਂਹ ਤੋਂ ਬਾਅਦ ਦੂਜੀ ਮੋਟਰ ਤੇ। ਬਈ ਲਾਈਟ ਵਾਲਿਆਂ ਨੇ ਵੀ ਸਾਥ ਦੇਤਾ, ਕਿਹਾ ਸੀ ਕਹਿੰਦੇ 24 ਘੰਟੇ ਵਾਂਗੂ ਲਾਈਟ ਚਲਾ ਕੇ ਰੱਖਾਂਗੇ। ਸ਼ਾਮ ਦਾ ਸਮਾਂ 3:30 ਵਜੇ ਦਾ ਹੋ ਗਿਆ, 3:30, 3:45 ਦੇ ਗੇੜ ਤੇੜ। ਤੇ ਕੱਲ ਸ਼ਾਮ ਦੀ ਮੰਨ ਲਓ 8 ਵਜੇ ਦੀ ਲਾਈਟ ਆਈ ਆ, ਹੋਰ 4 ਘੰਟੇ ਚੱਲ ਗਈ ਤਾਂ ਸਮਝ ਲਓ 24 ਘੰਟੇ ਲਾਈਟ ਚੱਲ ਗਈ। ਪਾਣੀ ਪੂਣੀ ਪੂਰਾ ਹੋ ਗਿਆ ਆਪਣੇ। ਹੁਣ ਇੱਧਰਲੀ ਮੋਟਰ ਤਾਂ ਆਹੀ ਚਾਰ ਕਿਆਰੇ ਨੇ, ਇਹ ਭਰ ਗਏ। ਉਧਰ ਦੂਜੇ ਪਾਸੇ ਜਾ ਕੇ ਨੱਕਾ ਬਦਲਦੇ ਆ। ਕੁਛ ਮੀਂਹ ਪੈ ਗਿਆ ਮਾੜਾ ਮੋਟਾ, ਇੱਧਰ ਮੀਂਹ ਘੱਟ ਆ, ਪਿੰਡ ਵਧੀਆ ਸੋਹਣਾ ਮੀਂਹ ਆ, ਪਿੰਡ ਪੂਰਾ ਐਨ ਗੱਡ ਕੇ ਮੀਂਹ ਪਿਆ ਹੋਇਆ। ਇਹ ਝੋਨਾ ਆਪਣਾ ਹੋ ਗਿਆ ਅੱਜ 8 ਤਰੀਕ ਦਾ ਲੱਗਿਆ ਹੋਇਆ ਇਹ, 8 ਜੁਲਾਈ ਦਾ। ਤੇ ਦੋ ਯੂਰੀਆ ਲੱਗ ਗਏ ਇਹਨੂੰ, ਇੱਕ ਯੂਰੀਆ ਲਾਉਣਾ ਹੋਰ ਹਜੇ। ਲੈ ਬਈ ਸੱਜਣੋ, ਰੱਬ ਨੇ ਸੁਣ ਹੀ ਲਈ। ਜਿਹੜਾ ਆਹ ਰਾਤ ਆਪਾਂ ਪਾਣੀ ਪੂਰਾ ਕਰਿਆ ਸੀ ਜੀ, ਚਾ ਸਵੇਰੇ ਦਵਾਈ ਪਾਈ ਆ, ਉਹਦੇ ਵਿੱਚ ਪਾਣੀ ਮੰਨ ਲਓ ਖਾਲ 'ਚ ਤਿੱਪ ਨਹੀਂ ਸੀਗੀ, ਖੇਤ ਖੇਤ 'ਚ ਪਾਣੀ ਸੀ। ਇੰਨਾ ਕੁ ਮੀਂਹ ਪੈ ਗਿਆ ਵੀ ਖਾਲ 'ਚ ਦੁਬਾਰਾ ਪਾਣੀ ਆ ਗਿਆ। ਦੇਖ ਲਓ ਖੇਤ 'ਚ ਉਧਰੋਂ ਹੋ ਕੇ ਸੋਹਣਾ ਮੀਂਹ ਆ, ਸਾਰਾ ਪਾਣੀ ਪੂਰਾ ਹੋ ਗਿਆ। ਇਹਦੇ ਵਿੱਚ ਵੀ ਪਾਣੀ ਸੁਕਾਇਆ ਸੀ ਆਪਣਾ, ਤੇ ਇਹਦੇ ਵਿੱਚ ਵੀ ਆ ਦੇਖ ਲਓ ਪਾਣੀ ਖੜਾ, ਇਹ 'ਚ ਪਾਣੀ ਸੁਕਾਇਆ ਹੋਇਆ ਸੀਗਾ। ਇਹ ਵੀ ਝੋਨਾ ਆਪਣਾ ਮਹੀਨੇ ਦੇ ਗੇੜ ਤੇੜ ਹੋਣ ਵਾਲਾ ਸੀਗਾ। ਮੈਂ ਕਿਹਾ ਵੀ ਇਹ ਲਾਲ ਜਿਹਾ ਹੋਣ ਲੱਗ ਗਿਆ ਸੀ, ਇਹ 'ਚ ਪਾਣੀ ਸੁਕਾਇਆ ਸੀ, ਪਰ ਹੋ ਗਿਆ ਦੁਬਾਰਾ ਪਾਣੀ ਪੂਰਾ। ਰੱਬ ਨੇ ਹਵਾ ਵਾਲੇ ਨੱਕੇ ਵੀ ਖੋਲ੍ਹੇ ਹੋਏ ਨੇ ਮੀਂਹ ਤੋਂ ਬਾਅਦ। ਆਹ ਤੁਹਾਨੂੰ ਦਿਖਾਉਣਾ ਤੇਲੇ ਰੇਹ ਪਾਉਣ ਦਾ ਨਤੀਜਾ। ਆ ਆਪਣੇ ਵਿਚਾਲੇ ਖੇਤ ਆ, ਆ ਦੀਂਦੀਆਂ ਉੱਪਰੋਂ ਜਿੰਨੀਆਂ ਨੋਕਾਂ ਨੇ ਸਾਰੀਆਂ ਮੱਚੀਆਂ ਹੋਈਆਂ ਨੇ। ਆ ਕਰੋ ਚੈੱਕ, ਆ ਦੇ ਕੀ ਕਾਰਨ ਹੋ ਸਕਦਾ ਨੋਕਾਂ ਮੱਚਣ ਦਾ ਇਹਨਾਂ ਦਾ। ਲੈ ਵੀ ਬਿਜਲੀ ਵਾਲੇ ਆਪਦੀ ਜ਼ਬਾਨ ਤੇ ਰਹੇ ਨੇ, ਕਹਿੰਦੇ 24 ਘੰਟੇ ਲਾਈਟ ਚਲਾਵਾਂਗੇ, ਚਲਾ ਗਏ। ਨਾਲੇ ਮੀਂਹ ਪੈ ਗਿਆ ਸੀ, ਸਾਨੂੰ ਤਾਂ ਐਂ ਸੀ, ਮੈਂ ਕਿਹਾ ਲੈ ਜੇ ਮੀਂਹ ਪੈ ਗਿਆ ਫਾਲਟ ਪੈ ਜਾਣਾ, ਉਹੀ ਕੰਮ ਫੇਰ ਹੋ ਜਾਣਾ। ਇਹ ਮਾੜਾ ਜਿਹਾ ਮੀਂਹ ਪਿਆ ਨਹੀਂ ਜਾਂ ਮਾੜੀ ਜਿਹੀ ਹਵਾ ਚੱਲੀ ਨਹੀਂ, ਫਾਲਟ ਪੈ ਜਾਂਦਾ, ਕਿਉਂ ਕਲੋਨੀਆਂ ਕਲਾਨੀਆਂ ਕਰਕੇ ਨਾ, ਕਲੋਨੀਆਂ 'ਚ ਦਰਖਤ ਲੱਗਿਆ ਬਹੁਤ, ਉਹਦੇ ਕਰਕੇ ਪਤਾ ਹੀ ਨਹੀਂ ਲੱਗਦਾ ਫਾਲਟ ਕਿੱਥੇ ਆ ਕਿੱਥੇ ਨਹੀਂ ਇਹਨਾਂ ਨੂੰ। ਤੇ ਵਧੀਆ ਜਾਣੀ ਕੱਲ੍ਹ ਸ਼ਾਮ ਦੀ ਮੰਨ ਲਓ ਜੇ 8 ਵਜੇ ਲਾਈਟ ਆਈ ਸੀ ਤਾਂ ਹੁਣ 7 ਵਜੇ ਬੰਦ ਹੋਈ ਆ ਲਾਈਟ। ਹੁਣੀ ਹਜੇ 15 ਕੁ ਮਿੰਟ ਹੋਏ ਨੇ ਲਾਈਟ ਬੰਦ ਹੋਈ ਨੂੰ, 23 ਘੰਟੇ ਲਾਈਟ ਚਲਾ ਗਏ। ਵਧੀਆ, ਬਹੁਤ ਵਧੀਆ ਹੋ ਗਿਆ ਸਾਰਿਆਂ ਦੇ ਪਾਣੀ ਪੂਣੀ ਭਾਈ ਜਿਹਦੇ ਔਖਾ ਸੌਖਾ ਕੰਮ ਨੇੜੇ ਲੱਗ ਗਿਆ। ਆਪਣੇ ਵੀ 7 ਕਿਆਰੇ ਭਰ ਗਏ ਸੀ। ਚਲੋ ਬਾਕੀ ਮੀਂਹ ਨੇ ਕੁਛ ਸਾਰਤਾ ਆਪਣਾ, ਕੱਲ੍ਹ ਨੂੰ ਹੁਣ ਲਾਈਨ ਵਾਈਜ਼ ਹੋਈ ਜਾਊ, ਮੀਂਹ ਨੇ ਡੰਗ ਲੰਘਾਤਾ ਨਾਲ। ਆਹ ਝੋਨੇ 'ਚ ਵੀ ਪਾਣੀ ਮੁੜ ਗਿਆ ਆਪਣਾ। ਵੈਸੇ ਤਾਂ ਚਲੋ ਮੀਂਹ ਪਿਆ ਕੁਛ, ਕੁਛ ਇਹ 'ਚ ਅੱਜ ਪਾਇਆ, ਯਾਨੀ ਟੋਟਲ ਆਪਾਂ 7 ਕਿਆਰੇ ਭਰੇ ਅੱਜ। ਹੁਣ ਮੈਂ ਕਿਹਾ ਨੱਕਾ ਬਦਲ ਦਈਏ, ਬਦਲ ਕੇ ਫਿਰ ਅੱਜ ਜਾਣਾ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ। ਸੋਨੀ ਹੁਣੀ ਆਉਂਦੇ ਆ, ਕਹਿੰਦੇ ਰਾਤ ਨੂੰ ਚੱਲਦੇ ਆ ਵੀ ਤੜਕਿਓਂ ਮੱਥਾ ਟੇਕਿਆ ਜਾਊਗਾ, ਵੀ ਜੇ ਦਿਨੇ ਜਾਂਦੇ ਆ ਟਾਈਮ ਵੀ ਮੱਥਾ ਟੇਕਣ 2-2 3-3 ਘੰਟੇ ਲੱਗ ਜਾਂਦੇ ਆ। ਵੀ ਚੱਲਾਂਗੇ ਹੁਣ ਰਾਤ ਨੂੰ ਤੇ ਤੜਕਿਓਂ ਮੱਥਾ ਟੇਕ ਕੇ ਦਿਨ ਚੜ੍ਹਦੇ ਨੂੰ ਵਾਪਸ ਉਹਨਾਂ ਦੇ ਆਇਆਂ ਤੇ ਮਿਲਾਉਂਦੇ ਆ ਫਿਰ ਤੁਹਾਨੂੰ। 9 ਕੁ ਵਜੇ ਕਹਿੰਦੇ ਆ ਆਵਾਂਗੇ। ਮੈਂ ਕਿਹਾ ਭਾਈ ਜਦੋਂ ਮਰਜ਼ੀ ਆ ਜਾਓ। ਆਏਂ ਹੋਇਆ ਜਿਵੇਂ ਸਿਆਲਾਂ 'ਚ ਧੁੰਦ ਦਾ ਨਹੀਂ ਹੁੰਦਾ ਮੌਸਮ ਜਿਹਾ, ਧੁੰਦ ਜਿਹੀ ਪੈਂਦੀ ਹੁੰਦੀ ਆ, ਏਕਣ ਗਹਿਰ ਜਿਹੀ ਬਣੀ ਹੋਈ ਆ। ਦੇਖੋ ਕਿੰਨੀ, ਮੂਹਰੇ ਤੁਹਾਨੂੰ ਪਤਾ ਲੱਗਦਾ ਹੀ ਹੋਣਾ, ਦੇਖੋ ਕਿੰਨੀ ਗਹਿਰ ਬਣੀ ਹੋਈ ਆ, ਜਿਵੇਂ ਧੁੰਦ ਪੈਂਦੀ ਹੁੰਦੀ ਆ, ਚਾਰੇ ਪਾਸੇ ਹੀ ਆ। ਉਹ ਨਾ ਭਾਈ, ਤੇਰੇ ਬੱਚਿਆਂ ਨੂੰ ਕੁਛ ਨਹੀਂ ਕਹਿੰਦੇ ਅਸੀਂ।